ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਲਗਾਤਾਰ Congress ਵੱਲੋਂ ਕੇਂਦਰ ਸਰਕਾਰ ਖਿਲਾਫ ਜੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੋਟ ਚੋਰ ਗੱਦੀ ਛੋੜ ਦੇ ਨਾਲ ਨਾਅਰੇਬਾਜ਼ੀ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ Candle March ਕੱਢਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੋਵੇ, ਕਰਨਾਟਕਾ ਹੋਵੇ ਜਾਂ ਫਿਰ ਪੰਜਾਬ, ਦਿੱਲੀ, ਹਰ ਥਾਂ ਤੇ ਜਿਹੜੇ ਨੇ ਅੱਜ Congress ਵੱਲੋਂ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਗਿਆ, ਜਿੱਥੇ ਉਹਨਾਂ ਵੱਲੋਂ ਜਿਹੜੇ Candle March ਕੱਢੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਨਾਅਰੇ ਜਿਹੜੇ ਨੇ ਕੇਂਦਰ ਸਰਕਾਰ ਖਿਲਾਫ ਲਗਾਏ ਜਾ ਰਹੇ, ਜਿਸ ਦੇ ਵਿੱਚ ਲਗਾਤਾਰ ਕਿਹਾ ਜਾ ਰਿਹਾ ਹੈ ਵੋਟ ਚੋਰ ਗੱਦੀ ਛੋੜ। ਲਗਾਤਾਰ ਜੋ ਪੀਐਮ ਮੋਦੀ ਨੂੰ ਲੈ ਕੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਇੱਕ ਤਸਵੀਰਾਂ ਤੁਹਾਨੂੰ ਕਰਨਾਟਕ ਦੀ ਦਿਖਾ ਰਿਹਾ, ਦੂਜੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀ ਦਿਖਾ ਰਿਹਾ। ਅੰਮ੍ਰਿਤਸਰ ਦੇ ਵਿੱਚ ਸਾਬਕਾ ਡਿਪਟੀ ਸੀਐਮ ਜਿਹੜੇ ਨੇ ਓਪੀ ਸੋਨੀ, ਉਹ ਵੀ ਮੌਜੂਦ ਨੇ। ਉਹਨਾਂ ਵੱਲੋਂ ਤੇ ਹੋਰ ਵੀ Congress ਦੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਰੈਲੀ ਦੇ ਵਿੱਚ ਮੌਜੂਦ ਹੋਏ, Candle March ਦੇ ਵਿੱਚ ਮੌਜੂਦ ਹੋਏ, ਜਿਸ ਦੇ ਵਿੱਚ ਉਹਨਾਂ ਨੇ ਨਾਅਰੇਬਾਜ਼ੀ ਜਿਹੜੀ ਹੈ ਕੇਂਦਰ ਸਰਕਾਰ ਖਿਲਾਫ ਕੀਤੀ। ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਐਸਆਈਆਰ ਦਾ ਮੁੱਦਾ ਲਗਾਤਾਰ ਜਿਹੜਾ ਇਹ ਭਖਦਾ ਜਾ ਰਿਹਾ। ਐਸਆਈਆਰ ਦੇ ਮੁੱਦੇ ਨੂੰ ਲੈ ਕੇ ਜੋ ਭਾਰਤ ਪੂਰੇ ਦੇਸ਼ ਦੇ ਵਿੱਚ ਜੋ ਗਰਮਾਇਆ ਹੋਇਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਵਿੱਚ ਜੋ ਐਸਆਈਆਰ ਕਰਵਾਈ ਗਈ, ਮਤਲਬ ਕਿ ਆ ਵੋਟ ਵੋਟ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਗਈ, ਜਿਸ ਦੇ ਵਿੱਚ ਕਈ ਵੋਟ ਕੱਢੇ ਗਏ, ਜਿਸ ਤੋਂ ਬਾਅਦ ਲਗਾਤਾਰ ਆਰਜੇਡੀ ਦੇ ਜਿਹੜੇ ਨੇਤਾ ਨੇ, ਵੱਡੇ ਵੱਡੇ ਲੀਡਰ ਨੇ, ਉਹਨਾਂ ਵੱਲੋਂ ਲਗਾਤਾਰ ਬੀਜੇਪੀ ਨੂੰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਕੇਂਦਰ ਸਰਕਾਰ ਖਿਲਾਫ ਮੋਰਚੇ ਖੋਲ੍ਹੇ ਜਾ ਰਹੇ ਨੇ। ਉੱਥੇ ਹੀ ਆਰਜੇਡੀ ਨੇਤਾ ਜਿਹੜੇ ਨੇ ਉਹ ਤੇਜਸਵੀ ਯਾਦਵ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੇ ਨੇ ਉਹ ਬੀਜੇਪੀ ਤੇ ਅਗਰਸਰ ਨੇ, ਲਗਾਤਾਰ ਉਹਨਾਂ ਵੱਲੋਂ ਵੱਡੇ ਬਿਆਨ ਦਿੱਤੇ ਜਾ ਰਹੇ ਨੇ। ਕਈ ਵਾਰ ਉਹਨਾਂ ਵੱਲੋਂ Congress ਬੀਜੇਪੀ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਕਈ ਥਾਵਾਂ ਤੇ ਦਿਖਾਏ ਗਏ ਕਿ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਦੋ ਦੋ ਥਾਵਾਂ ਤੇ ਜਿਹੜੇ ਨੇ ਵੋਟਰ ਆਈਡੀ ਨੇ। ਉਸ ਤੋਂ ਪਹਿਲਾਂ ਤੇਜਸਵੀ ਯਾਦਵ ਦਾ ਵੀ ਜਿਹੜਾ ਲਗਾਤਾਰ ਦੋ ਦੋ ਥਾਵਾਂ ਤੇ ਵੋਟਰ ਆਈਡੀ ਜਿਹੜੀ ਹੈ ਨਜ਼ਰ ਆਈ। ਉਸ ਤੋਂ ਬਾਅਦ Congress ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਇੱਕ ਸੈਮੀਨਾਰ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਈ ਜਿਹੜੇ ਨੇ ਵੋਟ ਚੋਰੀ ਦੇ ਇਲਜ਼ਾਮ ਲਗਾਏ, ਇਲੈਕਸ਼ਨ ਕਮਿਸ਼ਨ ਤੇ ਵੀ ਸਵਾਲ ਚੁੱਕੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਕੇਂਦਰ ਸਰਕਾਰ ਜਿਹੜੀ ਹੈ ਲਗਾਤਾਰ ਇਲੈਕਸ਼ਨ ਕਮਿਸ਼ਨ ਦਾ ਦੁਰਉਪਯੋਗ ਕਰ ਰਹੀ ਹੈ, ਲਗਾਤਾਰ ਜਿਹੜੇ ਦੁਰਵਰਤੋਂ ਕਰ ਰਹੀ ਹੈ, ਇਲੈਕਸ਼ਨ ਕਮਿਸ਼ਨ ਦੇ ਨਾਲ ਜਿਹੜੇ ਨੇ ਮਿਲ ਕੇ ਤਮਾਮ ਵੋਟ ਚੋਰੀ ਕੀਤੀ ਜਾ ਰਹੀ ਹੈ, ਚਾਹੇ ਉਹ ਕਿਸੇ ਵੀ ਇਲੈਕਸ਼ਨ ਦੇ ਹੋਵੇ ਹੋਵੇ ਵੋਟ ਦੀ ਜਿਹੜੀ ਹੈ ਧਾਂਦਲੀ ਕੀਤੀ ਜਾ ਰਹੀ ਹੈ। ਅਜਿਹੇ ਜਿਹੜੇ ਨੇ ਇਲਜ਼ਾਮ ਲਗਾਤਾਰ ਕੇਂਦਰ ਸਰਕਾਰ ਤੇ ਬੀਜੇਪੀ ਤੇ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਅੱਜ ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ Candle March ਕੱਢਿਆ ਜਾ ਰਿਹਾ ਹੈ। ਕਰਨਾਟਕ ਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਕਿਉਂਕਿ ਕਰਨਾਟਕ ਦੇ ਵਿੱਚ ਹੀ ਇਹ ਲਗਾਤਾਰ ਮੁੱਦਾ ਭਖਦਾ ਹੋਇਆ, ਕਰਨਾਟਕ ਤੇ ਬਿਹਾਰ ਦੇ ਵਿੱਚ ਮੁੱਦਾ ਭਖਿਆ, ਜਿਸ ਦੇ ਵਿੱਚ ਕਿਉਂਕਿ ਬੀਜੇਪੀ ਦੇ ਵੱਲੋਂ ਵੀ ਕਈ ਜਿਹੜੇ ਨੇ ਉਹ ਬਿਆਨ ਸਾਹਮਣੇ ਆਏ, ਲਗਾਤਾਰ ਪਲਟਵਾਰ ਕੀਤਾ ਗਿਆ। ਪਰ ਜੋ ਰਾਹੁਲ ਗਾਂਧੀ ਵੱਲੋਂ ਪਿਛਲੇ ਦਿਨੇ ਇੱਕ ਸੈਮੀਨਾਰ ਅਜਿਹਾ ਕੀਤਾ ਗਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੱਚੀ ਪਾਰਟੀਆਂ ਦੇ ਜਿਹੜੇ ਨੇ ਪੰਜਾਹ ਲੀਡਰ ਇਸ ਸੈਮੀਨਾਰ ਦੇ ਵਿੱਚ ਮੌਜੂਦ ਸੀ, ਜਿੱਥੇ ਇਲੈਕਸ਼ਨ ਕਮਿਸ਼ਨ ਤੇ ਰਾਹੁਲ ਗਾਂਧੀ ਵੱਲੋਂ ਕਈ ਵੱਡੇ ਇਲਜ਼ਾਮ ਲਗਾਏ ਗਏ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜਿਹੜੇ ਨੇ ਰਾਹੁਲ ਗਾਂਧੀ ਤੋਂ ਜਵਾਬ ਮੰਗੇ ਗਏ ਲਿਖਤੀ ਦੇ ਵਿੱਚ ਜਿਹੜੀ ਹੈ, ਜਾਂ ਫਿਰ ਕਿਹਾ ਗਿਆ ਮਾਫੀ ਮੰਗਣ ਨੂੰ ਕਿਹਾ ਗਿਆ। ਜਿਸ ਤੋਂ ਬਾਅਦ ਕਿਹਾ ਗਿਆ ਕਿ ਜੇਕਰ ਰਾਹੁਲ ਗਾਂਧੀ ਇਹ ਲਿਖਤੀ ਦੇ ਵਿੱਚ ਨਹੀਂ ਦਿੰਦੇ ਨੇ ਤੇ ਉਹਨਾਂ ਤੇ ਜਿਹੜੇ ਨੇ ਵੱਡੇ ਜਿਹੜੇ ਕਾਰਵਾਈ ਜਿਹੜੀ ਹੈ ਵੱਡੀ ਕੀਤੀ ਜਾ ਸਕਦੀ ਹੈ। ਉਸ ਦੇ ਬਾਅਦ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਵਿਧਾਨ ਸਭਾ ਨੇ, ਮਾਫ ਕੀਜੀਏਗਾ, ਜਿਹੜੇ ਸਦਨ ਦੇ ਬਾਹਰ ਵੀ ਲਗਾਤਾਰ ਸੰਸਦ ਦੇ ਬਾਹਰ Congress ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਜਿੱਥੇ ਲਗਾਤਾਰ ਕਿਹਾ ਜਾ ਰਿਹਾ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਉੱਥੇ ਹੀ ਹੁਣ ਲਗਾਤਾਰ ਕਿ Congress ਦੀ ਗੱਲ ਕਰੀਏ ਜਾਂ ਤਮਾਮ ਪਾਰਟੀ ਦੀ ਗੱਲ ਕਰੀਏ, ਵੱਖ-ਵੱਖ ਜਿਹੜੇ ਨੇ ਪੂਰੇ ਦੇਸ਼ ਦੇ ਵਿੱਚ ਅੱਜ Candle March ਕੱਢਿਆ ਜਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਨੇ ਡਿਪਟੀ ਸਾਬਕਾ ਡਿਪਟੀ ਸੀਐਮ ਜਿਹੜੇ ਨੇ ਓਪੀ ਸੋਨੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ Candle March ਕੱਢਿਆ ਗਿਆ। ਤੇਲੰਗਾਨਾ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਰਾਹੁਲ ਗਾਂਧੀ ਵੱਲੋਂ ਵੀ ਜਿਹੜੀ ਹੈ Candle March ਕੱਢਿਆ ਗਿਆ। ਤਸਵੀਰਾਂ ਜਿਹੜੀਆਂ ਨੇ ਕਲੀਅਰ ਨੇ, ਜਿਸ ਤੋਂ ਬਾਅਦ ਲਗਾਤਾਰ ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਵੋਟ ਚੋਰ ਗੱਦੀ ਛੋੜ, ਅਜਿਹੇ ਨਾਰੇ ਲਗਾ ਕੇ ਜਿਹੜੀ ਹੈ Candle March ਪੂਰੇ ਦੇਸ਼ ਦੇ ਵਿੱਚ Congress ਵੱਲੋਂ ਕੱਢਿਆ ਜਾ ਰਿਹਾ ਹੈ। ਕੇਂਦਰ ਸਰਕਾਰ ਖਿਲਾਫ ਜਿਹੜੇ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮੋਰਚਾ ਜਿਹੜਾ ਅੱਜ ਖੋਲ੍ਹਿਆ ਗਿਆ।